ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਮਾਰਕੁੱਟ ਦੇ ਮਾਮਲੇ ਵਿੱਚ ਇੱਕ ਵਿਅਕਤੀ ਨੂੰ ਜ਼ਖਮੀ ਹਾਲਤ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਐਮਰਜੈਂਸੀ ਟ੍ਰੀਟਮੈਂਟ ਦਿੱਤਾ ਗਿਆ। ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਪਿੰਡ ਦੁੱਗਾ ਦੇ ਅਵਤਾਰਜੀਤ ਨੇ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ। ਪੀੜਿਤ ਨੇ ਅੱਗੇ ਦੱਸਿਆ ਕਿ ਉਹ ਆਪਣੀ ਫਸਲ ਦੀ ਦਵਾਈ ਲੈਣ ਜਾ ਰਿਹਾ ਸੀ ਤਾਂ ਕੁਝ ਲੋਕਾਂ ਵੱਲੋਂ ਉਸ ਉੱਪਰ ਜਾਨਲੇਵਾ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਦੂਸਰੇ ਪਾਸੇ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਦੀ ਡਾਕਟਰ ਨੇ ਦੱਸਿਆ ਕਿ ਸ਼ਾਮ ਕਰੀਬ ਸਾਢੇ ਛੇ ਵਜੇ ਅਵਤਾਰਜੀਤ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਲਿਆਂਦਾ ਗਿਆ ਸੀ, ਜਿਸ ਨੂੰ ਐਮਰਜੈਂਸੀ ਟ੍ਰੀਟਮੈਂਟ ਦੇ ਕੇ ਹਸਪਤਾਲ ਵਿਖੇ ਦਾਖਲ ਕਰਕੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਉਪਕਾਰ ਜੀ।
ਅਵਤਾਰ ਜੀ, ਕਿੱਥੇ ਦੇ ਰਹਿਣ ਵਾਲੇ ਆ?
ਦੁੱਗਾ ਪਿੰਡ ਦੇ।
ਕੀ ਮਾਮਲਾ, ਤੁਸੀਂ ਫਗਵਾੜਾ ਦੇ ਸਿਵਲ ਹਸਪੀਟਲ 'ਚ ਆਏ ਜੀ?
ਭਾਜੀ, ਮੈਂ ਆਪਣੀ ਫ- ਫਸਲ ਦੀ ਦਵਾਈ ਲੈਣ ਆਉਂਦਾ ਸੀਗਾ ਜੀ, ਇਹਨੇ ਮੈਨੂੰ ਘੇਰ ਕੇ ਕੁੱਟਿਆ ਜੀ।
ਕਿਹਨਾਂ ਨੇ ਘੇਰ ਕੇ ਕੁੱਟਿਆ ਜੀ?
ਇਹ ਸੁੱਖਾ ਆ ਮੁੰਡਾ ਸਾਡੇ ਪਿੰਡ ਤੋਂ ਜੀ, ਸੁਖਜੀਤ ਸਿੰਘ ਸਨ ਪਰਮਜੀਤ ਸਿੰਘ, ਆਪਣੇ ਮਨਵੀਰ ਸਿੰਘ, ਭੁਪਿੰਦਰ ਸਿੰਘ ਜੀ ਮੇਟਾਂ ਦੇ ਆ ਜੀ। ਇੱਕ ਸ਼ੇਰਾ ਮੁੰਡਾ ਸੁਨੜੇ ਦਾ, ਇੱਕ ਚਰਨਜੀਤ ਪੁੱਤਰ ਪੁੰਨਾ ਪੁੰਨਾ ਸਿੰਘ ਜੀ। ਇੱਕ ਇਹਨਾਂ ਦੀ ਵਾਈਫ ਆ ਪੁੰਨਾ ਪਰਮਜੀਤ ਸਿੰਘ ਆ ਜੀ, ਉਹਦੀ ਵਾਈਫ ਨੇ ਕੱਲ੍ਹ ਮੈਨੂੰ ਲਲਕਾਰੇ ਮਾਰੇ, ਤੈਨੂੰ ਅਸੀਂ ਜਾਨੋਂ ਮਾਰ ਦੇਣਾ। ਮੈਂ ਪਹਿਲੇ ਦਰਖਾਸਤਾਂ ਵੀ ਦਿੱਤੀਆਂ ਜੀ ਐਸ ਐਸ ਪੀ ਸਾਹਿਬ ਤੋਂ।
ਕੀ ਕੋਈ ਪੁਰਾਣੀ ਰੰਜਿਸ਼ ਹੈ ਜੀ ਆਪਣੀ?
ਪੁਰਾਣੀ ਜੀ, ਸਾਡੇ ਇਹਨਾਂ ਨੇ ਵਿੱਚ ਝੂਠੇ ਕੇਸ ਕੀਤੇ ਹੋਏ। ਮੇਰਾ ਚਾ ਕੈਨੇਡਾ 'ਚ ਅੰਕਲ ਆ ਜੀ, ਉਹ 'ਤੇ ਝੂਠੇ ਕੇਸ ਕੀਤੇ, ਮੇਰੀ ਵਾਈਫ 'ਤੇ ਕੇਸ ਕੀਤਾ ਜੀ ਕਿ ਜੇ ਤੂੰ ਤੂੰ ਉਹਨਾਂ ਦੀ ਜ਼ਮੀਨ ਦੱਬਣ ਨੂੰ ਫਿਰਦੇ ਜੀ ਇਹ।
ਚਲੀ ਜਿਹੜਾ ਸਾਰਾ ਮਾਮਲਾ ਹੈ ਜ਼ਮੀਨ ਦਾ ਹੈ ਜੀ।
ਜ਼ਮੀਨ ਉਹ ਐਨ ਆਰ ਆਈ ਹੈ ਜੀ, ਐਨ ਆਰ ਦੀ ਪ੍ਰਾਪਰਟੀ ਦੱਬਣ ਨੂੰ ਫਿਰਦੇ ਜੀ ਇਹ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੇਰਾ ਮੇਰਾ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ ਇਹਨਾਂ 'ਤੇ।
ਹਾਂਜੀ, ਹੁਣ ਕੀ ਮਾਮਲਾ ਜੀ? ਵਿਅਕਤੀ ਆਪਣੀ ਫਗਵਾੜਾ ਸਿਵਲ ਹਸਪੀਟਲ 'ਚ ਲਿਆਂਦਾ ਗਿਆ ਜੀ।
ਅ, ਸਾਡੇ ਤੋਂ ਸਾਢੇ ਛੇ ਅਰਾਊਂਡ ਪੇਸ਼ੈਂਟ ਆਏ ਨੇ, ਉਪਕਾਰਜੀਤ ਸਿੰਘ, ਮਾਰਕੁੱਟ ਦਾ ਮਾਮਲਾ ਸੀ ਦੁੱਗਾ ਪਿੰਡ ਤੋਂ, ਤੇ ਪੇਸ਼ੈਂਟ ਨੂੰ ਆਪਾਂ ਐਡਮਿਟ ਕਰ ਦਿੱਤਾ ਗਿਆ ਹੈ ਤੇ ਐਮਰਜੈਂਸੀ ਟ੍ਰੀਟਮੈਂਟ ਦੇ ਦਿੱਤਾ ਗਿਆ ਹੈ। ਪੁਲਿਸ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ।
ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਮਾਰਕੁੱਟ ਦੇ ਮਾਮਲੇ ਵਿੱਚ ਇੱਕ ਵਿਅਕਤੀ ਨੂੰ ਜ਼ਖਮੀ ਹਾਲਤ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਐਮਰਜੈਂਸੀ ਟ੍ਰੀਟਮੈਂਟ ਦਿੱਤਾ ਗਿਆ। ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਪਿੰਡ ਦੁੱਗਾ ਦੇ ਅਵਤਾਰਜੀਤ ਨੇ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ। ਪੀੜਿਤ ਨੇ ਅੱਗੇ ਦੱਸਿਆ ਕਿ ਉਹ ਆਪਣੀ ਫਸਲ ਦੀ ਦਵਾਈ ਲੈਣ ਜਾ ਰਿਹਾ ਸੀ ਤਾਂ ਕੁਝ ਲੋਕਾਂ ਵੱਲੋਂ ਉਸ ਉੱਪਰ ਜਾਨਲੇਵਾ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਦੂਸਰੇ ਪਾਸੇ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਦੀ ਡਾਕਟਰ ਨੇ ਦੱਸਿਆ ਕਿ ਸ਼ਾਮ ਕਰੀਬ ਸਾਢੇ ਛੇ ਵਜੇ ਅਵਤਾਰਜੀਤ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਲਿਆਂਦਾ ਗਿਆ ਸੀ, ਜਿਸ ਨੂੰ ਐਮਰਜੈਂਸੀ ਟ੍ਰੀਟਮੈਂਟ ਦੇ ਕੇ ਹਸਪਤਾਲ ਵਿਖੇ ਦਾਖਲ ਕਰਕੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਉਪਕਾਰ ਜੀ।
ਅਵਤਾਰ ਜੀ, ਕਿੱਥੇ ਦੇ ਰਹਿਣ ਵਾਲੇ ਆ?
ਦੁੱਗਾ ਪਿੰਡ ਦੇ।
ਕੀ ਮਾਮਲਾ, ਤੁਸੀਂ ਫਗਵਾੜਾ ਦੇ ਸਿਵਲ ਹਸਪੀਟਲ 'ਚ ਆਏ ਜੀ?
ਭਾਜੀ, ਮੈਂ ਆਪਣੀ ਫ- ਫਸਲ ਦੀ ਦਵਾਈ ਲੈਣ ਆਉਂਦਾ ਸੀਗਾ ਜੀ, ਇਹਨੇ ਮੈਨੂੰ ਘੇਰ ਕੇ ਕੁੱਟਿਆ ਜੀ।
ਕਿਹਨਾਂ ਨੇ ਘੇਰ ਕੇ ਕੁੱਟਿਆ ਜੀ?
ਇਹ ਸੁੱਖਾ ਆ ਮੁੰਡਾ ਸਾਡੇ ਪਿੰਡ ਤੋਂ ਜੀ, ਸੁਖਜੀਤ ਸਿੰਘ ਸਨ ਪਰਮਜੀਤ ਸਿੰਘ, ਅਮ ਆਪਣੇ ਮਨਵੀਰ ਸਿੰਘ, ਭੁਪਿੰਦਰ ਸਿੰਘ ਜੀ ਮੇਟਾਂ ਦੇ ਆ ਜੀ, ਇੱਕ ਸ਼ੇਰਾ ਮੁੰਡਾ ਸੁਨੜੇ ਦਾ, ਇੱਕ ਚਰਨਜੀਤ ਪੁੱਤਰ ਪੁੰਨਾ ਪੁੰਨਾ ਸਿੰਘ ਜੀ, ਇੱਕ ਇਹਨਾਂ ਦੀ ਵਾਈਫ ਆ ਪੁੰਨਾ- ਪਰਮਜੀਤ ਸਿੰਘ ਆ ਜੀ, ਉਹ- ਉਹਦੀ ਵਾਈਫ ਨੇ ਕੱਲ੍ਹ ਮੈਨੂੰ ਲਲਕਾਰੇ ਮਾਰੇ, ਤੈਨੂੰ ਅਸੀਂ ਜਾਨੋਂ ਮਾਰ ਦੇਣਾ। ਮੈਂ ਪਹਿਲੇ ਦਰਖਾਸਤਾਂ ਵੀ ਦਿੱਤੀਆਂ ਜੀ ਐਸ ਐਸ ਪੀ ਸਾਹਿਬ ਦੇ।
ਕੀ ਕੋਈ ਪੁਰਾਣੀ ਰੰਜਿਸ਼ ਹੈ ਜੀ ਆਪਣੀ?
ਪੁਰਾਣੀ ਜੀ, ਸਾਡੇ ਇਹਨਾਂ ਨੇ ਮੇਰੇ 'ਤੇ ਝੂਠੇ ਕੇਸ ਕੀਤੇ ਹੋਏ। ਮੇਰਾ ਚਾ ਕੈਨੇਡਾ 'ਚ ਅੰਕਲ ਆ ਜੀ, ਉਹ 'ਤੇ ਝੂਠੇ ਕੇਸ ਕੀਤੇ, ਮੇਰੀ ਵਾਈਫ 'ਤੇ ਕੇਸ ਕੀਤਾ ਜੀ ਕਿ ਜੇ ਤੂੰ ਤੂੰ ਸ- ਉਹਨਾਂ ਦੀ ਜ਼ਮੀਨ ਦੱਬਣ ਨੂੰ ਫਿਰਦੇ ਜੀ ਇਹ।
ਚਲੀ ਜਿਹੜਾ ਸਾਰਾ ਮਾਮਲਾ ਹੈ ਜ਼ਮੀਨ ਦਾ ਹੈ ਜੀ।
ਜ਼ਮੀਨ ਆ, ਉਹ ਐਨ ਆਰ ਆਈ ਹੈ ਜੀ, ਐਨ ਆਰ ਦੀ ਪ੍ਰਾਪਰਟੀ ਦੱਬਣ ਨੂੰ ਫਿਰਦੇ ਜੀ ਇਹ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਸ- ਮੇਰਾ ਮੇਰਾ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ ਇਹਨਾਂ 'ਤੇ।
ਹਾਂਜੀ, ਹੁਣ ਕੀ ਮਾਮਲਾ ਜੀ? ਵਿਅਕਤੀ ਆਪਣੀ ਫਗਵਾੜਾ ਸਿਵਲ ਹਸਪਤਾਲ 'ਚ ਲਿਆਂਦਾ ਗਿਆ ਜੀ।
ਅ, ਸਾਡੇ ਤੋਂ ਸਾਢੇ ਛੇ ਅਰਾਊਂਡ ਪੇਸ਼ੈਂਟ ਆਏ ਨੇ ਉਪਕਾਰਜੀਤ ਸਿੰਘ, ਮਾਰਕੁੱਟ ਦਾ ਮਾਮਲਾ ਸੀ ਦੁੱਗਾ ਪਿੰਡ ਤੋਂ, ਤੇ ਪੇਸ਼ੈਂਟ ਨੂੰ ਆਪਾਂ ਐਡਮਿਟ ਕਰ ਲਿੱਤਾ ਗਿਆ ਹੈ ਤੇ ਐਮਰਜੈਂਸੀ ਟ੍ਰੀਟਮੈਂਟ ਦੇ ਦਿੱਤਾ ਗਿਆ ਹੈ। ਪੁਲਿਸ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ।